ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਅਜੀਜ਼ ਦੋਸਤ ਮੱਖਣ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਅਚਾਰੀ ਮੱਕੀ ਦੀ ਫਸਲ ਸੰਬੰਧੀ। ਅਚਾਰੀ ਮੱਕੀ ਕਦੋਂ ਬੀਜਣੀ ਆ, ਕਦੋਂ ਵੱਢੀ ਜਾਣੀ ਆ ਤੇ ਕਦੋਂ ਇਹਦਾ ਅਚਾਰ ਪੈ ਜਾਣਾ। ਤੇ ਸਭ ਤੋਂ ਪਹਿਲਾਂ ਉਹ ਕਿਸਾਨ ਭਰਾਵਾਂ ਨੂੰ ਅਪੀਲ ਆ ਵੀ ਜਿਨ੍ਹਾਂ ਨੇ ਪਹਿਲੀ ਵਾਰੀ ਅਚਾਰੀ ਮੱਕੀ ਬੀਜਣੀ ਆ ਕਣਕ ਤੋਂ ਬਾਅਦ, ਉਹ ਇਹ ਵੀਡੀਓ ਜ਼ਰੂਰ ਦੇਖਣ। ਜਿਹੜੇ ਪਹਿਲਾਂ ਤੋਂ ਮੱਕੀ ਬੀਜ ਰਹੇ ਨੇ, ਉਹ ਵੀ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇਕਰ ਮੇਰੇ ਵੱਲੋਂ ਕੋਈ ਗੱਲਬਾਤ ਰਹਿ ਗਈ ਹੋਵੇ, ਕੋਈ ਸੁਝਾਅ ਰਹਿ ਗਿਆ ਹੋਵੇ, ਤਾਂ ਉਹ ਨੀਚੇ ਕਮੈਂਟ ਬਾਕਸ ਦੇ ਵਿੱਚ ਹੋਰ ਕਿਸਾਨ ਭਰਾਵਾਂ ਨੂੰ ਜਿਹੜਾ ਸੁਝਾਅ ਆਪਣਾ ਜ਼ਰੂਰ ਦੇ ਦੇਣ। ਤੇ ਜਿਹੜੀ ਤੀਸਰੀ ਗੱਲ ਇੱਕ ਹੋਰ ਆ, ਜਿਹੜੇ ਮੱਕੀ ਦੇ ਅਚਾਰ ਨੂੰ ਮਾੜਾ ਕਹਿੰਦੇ ਨੇ, ਉਹਨਾਂ ਦੀ ਸਮਝ ਤੋਂ ਬਾਹਰ ਆ ਮੱਕੀ ਦਾ ਅਚਾਰ, ਉਹ ਇਹ ਵੀਡੀਓ ਬਿਲਕੁਲ ਨਾ ਦੇਖਿਓ, ਕਿਉਂਕਿ ਜਿਹੜਾ ਮੱਕੀ ਦਾ ਅਚਾਰ ਆ ਪਸ਼ੂਆਂ ਦੇ ਲਈ ਚੰਗਾ ਆ ਤੇ ਸਾਰਿਆਂ ਵੱਲੋਂ ਮਾਨਤਾ ਪ੍ਰਾਪਤ ਆ। ਅਸੀਂ ਆਪ 5-6 ਸਾਲਾਂ ਤੋਂ ਪਾ ਰਹੇ ਹਾਂ ਤੇ ਜਿਹੜਾ ਮੇਰਾ ਐਕਸਪੀਰੀਅੰਸ ਆ 5-6 ਸਾਲਾਂ ਦਾ, ਉਹੀ ਤੁਹਾਡੇ ਨਾਲ ਸ਼ੇਅਰ ਕਰਾਂਗਾ। ਮੈਂ ਇੱਥੇ ਕੋਈ ਥਿਊਰੀ ਦੇ ਨੂੰ ਲੈ ਕੇ ਉਹ ਗੱਲਾਂ ਤੁਹਾਡੇ ਨਾਲ ਨਹੀਂ ਸ਼ੇਅਰ ਕਰਾਂਗਾ ਵੀ ਆਹ ਥਿਊਰੀ ਆ, ਤੁਸੀਂ ਇਹਦੇ ਹਿਸਾਬ ਨਾਲ ਬਿਜਾਈ ਕਰ ਲਓ। ਮੇਰੇ ਆਪਦੇ ਤਜਰਬੇ ਨੇ, 6 ਸਾਲਾਂ ਦਾ ਆਪਣਾ ਤਜਰਬਾ ਜਿਹੜਾ ਅਚਾਰ ਸੰਬੰਧੀ, ਉਹੀ ਆਪਾਂ ਤੁਹਾਡੇ ਨਾਲ ਕਿਸਾਨ ਭਰਾਵੋ ਸ਼ੇਅਰ ਕਰਾਂਗੇ। ਸਭ ਤੋਂ ਪਹਿਲੀ ਗੱਲ ਮੈਂ ਇੱਕ ਤੁਹਾਨੂੰ ਦੱਸ ਦਵਾਂ ਵੀ ਪਹਿਲਾਂ ਜਦੋਂ ਮੱਕੀ ਦੇ ਅਚਾਰ ਪੈਣੇ ਸ਼ੁਰੂ ਹੋਏ ਸੀ, ਉਹ ਆਲੂਆਂ ਤੋਂ ਬਾਅਦ ਵਾਲੀ ਮੱਕੀ ਹੁੰਦੀ ਸੀ, ਮਟਰਾਂ ਤੋਂ ਬਾਅਦ ਵਾਲੀ, ਭਾਵ ਕਿ ਫਰਵਰੀ ਜਾਂ ਮਾਰਚ ਮਹੀਨੇ ਵਾਲੀ ਮੱਕੀ ਹੁੰਦੀ ਸੀ। ਹੁਣ ਸ਼ੁਰੂ ਹੋ ਚੁੱਕੀ ਆ ਅਪ੍ਰੈਲ ਵਾਲੀ ਮੱਕੀ। ਘੱਟ ਸਮੇਂ ਦੀਆਂ ਜਿਹੜੀਆਂ ਝੋਨੇ ਦੀਆਂ ਵੈਰਾਈਟੀਆਂ ਨੇ ਨਾ, ਘੱਟ ਸਮੇਂ ਵਾਲੀਆਂ ਵੈਰਾਈਟੀਆਂ, ਉਹਨਾਂ ਦੀ ਦੇਣ ਆ ਅਚਾਰੀ ਮੱਕੀ। ਜਦੋਂ ਕਦੋਂ ਗੌਰਮੈਂਟ ਨੇ ਲਾਗੂ ਕਰਤਾ ਵੀ ਤੁਸੀਂ PR 126 ਲਾ ਲਓ, ਝੋਨਾ ਪਛੇਤਾ ਲੈ ਜਾਓ, ਹਨਾ, ਫਿਰ ਕਿਸਾਨ ਕਹਿੰਦੇ ਵੀ ਖੇਤ ਤਾਂ ਵਿਹਲੇ ਪਏ ਨੇ, ਅਸੀਂ ਕੀ ਕਰੀਏ? ਫਿਰ ਉਹਨਾਂ ਨੇ ਜਾਂ ਤਾਂ ਮੂੰਗੀ ਦੀ ਫਸਲ ਨੂੰ ਪਹਿਲ ਕਰੀ ਜਾਂ ਫਿਰ ਅਚਾਰ ਵਾਲੀ ਮੱਕੀ ਦੇ ਵਿੱਚ ਆ ਗਏ। ਚਲੋ, ਇਹਦੇ ਪਿੱਛੇ ਜਿਹੜੀ ਗੱਲਬਾਤ ਕਹਿ ਰਹੇ ਨੇ ਵੀ ਇਹਦੇ ਨਾਲ ਪਾਣੀ ਖਤਮ ਹੋਣਾ, ਉਹ ਇੱਕ ਵੱਖਰੇ ਵਿਸ਼ੇ ਨੇ, ਉਹਨਾਂ ਤੇ ਆਪਾਂ ਇੱਕ ਫੇਰ ਵਿਸ਼ੇ ਤੇ ਚਰਚਾ ਕਰ ਲਾਂਗੇ। ਪਰ ਚਲੋ, ਜਿਹਨੇ ਅਚਾਰੀ ਮੱਕੀ ਬੀਜਣੀ ਆ, ਉਹ ਵੀਡੀਓ ਦੇਖ ਲਿਓ, ਐਂਡ ਤੱਕ ਬਣੇ ਰਹੋ ਵੀ ਅਚਾਰੀ ਮੱਕੀ ਆਪਾਂ ਕਿਵੇਂ ਕਿਵੇਂ ਬੀਜ ਸਕਦੇ ਆ। ਸਭ ਤੋਂ ਪਹਿਲੀ ਗੱਲ ਤਾਂ ਇਹੀ ਆ ਵੀ ਹਰ ਇੱਕ ਕਿਸਾਨ ਆਪਣੇ ਲਈ 2 ਤੋਂ 4 ਕਿੱਲੇ ਜਿਹੜੇ ਮੱਕੀ ਆ, ਅਚਾਰ ਆ, ਉਹੀ ਬੀਜੇ। ਉਹ ਇਹ ਕੰਮ ਦੇ ਵਪਾਰ ਦੇ ਵਿੱਚ ਨਾ ਪਵੇ। ਅੱਗੇ ਜਾ ਕੇ ਜਿਹੜਾ ਅਚਾਰ ਆ, ਉਹ ਬਹੁਤ ਰੇਟ ਡਾਊਨ ਆ ਜਾਂਦੇ ਨੇ। ਅਚਾਰੀ ਮੱਕੀ ਦੇ ਖਰਚੇ ਕਾਫੀ ਆ ਜਾਂਦੇ ਨੇ। ਮੈਨੂੰ ਲੱਗਦਾ ਵੀ 25,000 ਰੁਪਈਆ ਕਿੱਲੇ ਦਾ ਖਰਚਾ ਆ ਜਾਂਦਾ ਬੀਜਣ ਤੋਂ ਲੈ ਕੇ ਅਚਾਰ ਪਾਉਣ ਤੱਕ। ਜੇਕਰ ਤੁਸੀਂ 2 ਕਿੱਲੇ ਦਾ ਅਚਾਰ ਪਾਉਣਾ ਆ, ਤਾਂ ਤੁਹਾਡਾ 50-55 ਹਜ਼ਾਰ ਦਾ ਖਰਚਾ ਹੈਗਾ ਟੋਏ ਤੱਕ ਪੂਰਾ। ਜਿਹੜੀ ਅਚਾਰੀ ਮੱਕੀ ਆ, ਕਣਕ ਤੋਂ ਬਾਅਦ 80-82 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ। ਇਹਦੇ ਵਿੱਚ ਕਿਸੇ ਬੀਜ ਦਾ ਕੋਈ ਬਹੁਤਾ ਰੋਲ ਨਹੀਂ ਹੁੰਦਾ। ਜੇ ਮੈਂ ਕਹਾਂ ਵੀ ਆਹ ਬੀਜ ਬੀਜ ਲਓ, ਇਹੀ ਘੱਟ ਦਿਨਾਂ ਵਾਲਾ, ਨਹੀਂ, ਇਦਾਂ ਦਾ ਕੁਝ ਨਹੀਂ ਹੁੰਦਾ, ਮੌਸਮ ਦਾ ਹੁੰਦਾ ਮੇਨ ਗੱਲ। ਜੇਕਰ ਮੌਸਮ ਤੁਹਾਡੇ ਸਾਥ ਆ, ਤੁਹਾਡੇ ਨਾਲ ਆ, ਮੱਕੀ ਦੇ ਅਨੁਕੂਲ ਹੈਗਾ ਮੌਸਮ, ਤਾਂ ਤੁਸੀਂ 80-82 ਦਿਨਾਂ ਦੇ ਵਿੱਚ ਜਿਹੜਾ ਅਚਾਰੀ ਮੱਕੀ ਆ, ਉਹਦਾ ਅਚਾਰ ਆ ਜਿਹੜਾ ਪੈ ਜਾਵੇਗਾ। ਪਿਛਲੇ ਸਾਲ ਆਪਾਂ ਨੇ 1844 ਮੱਕੀ ਬੀਜੀ ਸੀ ਤੇ ਪਾਇਨੀਅਰ ਦਾ ਇੱਕ 3396 ਬੀ ਬੀਜਿਆ ਸੀ, ਦੋ ਬੀਜ ਸੀ ਆਪਣੇ ਕੋਲੇ ਤੇ ਦੋਨਾਂ ਬੀਆਂ ਦਾ ਆਪਾਂ ਨੇ 80 ਦਿਨਾਂ ਤੇ ਜਾ ਕੇ ਅਚਾਰ ਪਾਤਾ ਸੀ। ਬਹੁਤ ਵਧੀਆ ਸਹੀ ਸਟੇਜ ਤੇ ਅਚਾਰ ਪੈ ਗਿਆ ਸੀ, ਕੋਈ ਵੱਧ ਨਹੀਂ ਸੀ, ਕੋਈ ਘੱਟ ਨਹੀਂ ਸੀ, ਸਹੀ ਅਨੁਕੂਲ 80 ਦਿਨ ਤੇ ਉਹ ਅਚਾਰ ਪੈ ਗਿਆ ਸੀ। ਜੇਕਰ ਕਿਸਾਨ ਭਰਾਵੋ ਤੁਹਾਡੀ ਕਣਕ 15 ਅਪ੍ਰੈਲ ਨੂੰ ਵੱਢੀ ਜਾਂਦੀ ਆ, ਤੁਸੀਂ 18-19 ਅਪ੍ਰੈਲ ਨੂੰ ਤੂੜੀ ਕਰ ਲੈਂਦੇ ਹੋ, ਤਾਂ ਤੁਸੀਂ 2 ਦਿਨਾਂ ਦੇ ਵਿੱਚ ਵਾਹ ਵਹੀਆ ਕਰਕੇ ਖੇਤ ਦਾ, ਉਹਦੇ ਵਿੱਚ ਕੰਪਿਊਟਰ ਕਰਾਹ ਲਵਾ ਕੇ, ਕੰਪਿਊਟਰ ਕਰਾਹ ਲਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਉਸ ਤੋਂ ਬਾਅਦ ਤੁਸੀਂ 23 ਕੁ ਅਪ੍ਰੈਲ ਨੂੰ ਮੱਕੀ ਦੀ ਬਿਜਾਈ ਕਰ ਦਿਓ ਅਤੇ 24 ਅਪ੍ਰੈਲ ਨੂੰ ਉਹਨੂੰ ਪਹਿਲਾ ਪਾਣੀ ਲਗਾ ਦਿਓ। ਜਦੋਂ ਤੁਸੀਂ ਪਾਣੀ ਲਗਾਤਾ ਮੱਕੀ ਨੂੰ, ਉਸ ਦਿਨ ਤੋਂ ਹੀ ਤੁਹਾਡੀ ਮੱਕੀ ਦੇ ਜਿਹੜੇ ਦਿਨ ਨੇ ਸਟਾਰਟ ਹੋਣਗੇ। ਗਿਣਤੀ ਆਪਾਂ ਉਸੇ ਦਿਨ ਤੋਂ ਸਟਾਰਟ ਕਿਸਾਨ ਭਰਾਵੋ ਜਿਹੜੀ ਕਰਾਂਗੇ। ਤੇ ਚੰਗੇ ਬੀਜ ਕਿਹੜੇ ਨੇ? ਦੇਖੋ, ਮਾਰਕੀਟ ਵਿੱਚ ਬਹੁਤ ਬੀਜ ਆਉਂਦੇ ਨੇ। 1844 ਪੈਨੀਅਰ ਦਾ ਚੰਗਾ ਬੀਜ ਆ ਤੇ ਸਿੰਜੈਂਟਾ ਦਾ 7750 ਚੰਗਾ ਬੀਜ ਆ, ਰਾਸੀ ਦਾ 3033 ਬਹੁਤ ਚੰਗਾ ਬੀਜ ਆ। ਤਿੰਨ ਬੀਜ ਮੈਂ ਚੰਗੇ ਕਹਾਂਗਾ। ਬਾਕੀ ਮਾਰਕੀਟ ਵਿੱਚ ਜਿਹੜੇ ਆਉਂਦੇ ਨੇ ਉਹ ਵੀ ਚੰਗੇ ਨੇ, ਉਹ ਇਹ ਗੱਲ ਤੋਂ ਆਪਾਂ ਪਿੱਛੇ ਨਹੀਂ ਰਹਿ ਸਕਦੇ, ਉਹ ਵੀ ਚੰਗੇ ਨੇ। ਪਰ ਇਹਦੇ ਵਿੱਚ ਫਰਕ ਕੀ ਹੁੰਦਾ? ਹੁਣ ਪਿਛਲੇ ਸਾਲ ਮੇਰੇ ਕੋਲ 1844 ਵੀ ਹੈਗਾ ਸੀ, 3396 ਵੀ ਹੈਗਾ ਸੀ। 1844 ਦੀ ਹਾਈਟ ਘੱਟ ਸੀ 3396 ਨਾਲੋਂ, ਪਰ ਉਹਦੇ ਵਿੱਚ ਅਨਾਜ ਦੀ ਮਾਤਰਾ ਜ਼ਿਆਦਾ ਸੀ। ਇਹ ਚੀਜ਼ਾਂ ਦਾ ਫਰਕ ਹੁੰਦਾ ਕਿਸਾਨ ਭਰਾਵੋ। ਇਹ ਜਿਹੜੇ ਤਿੰਨ ਬੀਜ ਬੋਲੇ ਨੇ, ਇਹਦੇ ਵਿੱਚ ਅਨਾਜ ਦੀ ਮਾਤਰਾ ਜ਼ਿਆਦਾ ਆ। ਤੁਹਾਡਾ ਜਿਹੜਾ ਪਸ਼ੂਆਂ ਨੂੰ, ਆਪਾਂ ਨੂੰ ਅਨਾਜ ਵੀ ਮਿਲਣਾ ਚਾਹੀਦਾ। ਆਪਾਂ ਇਕੱਲੇ ਟਾਂਡਿਆਂ ਦਾ ਅਚਾਰ ਪਾ ਦਈਏ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਉਹਦੇ ਵਿੱਚ ਪ੍ਰੋਟੀਨ ਵਗੈਰਾ ਜਿਹੜਾ ਕਰਡ ਪ੍ਰੋਟੀਨ ਆ, ਉਹ ਪੂਰਾ ਉਤਰੇ। ਤੇ ਕਿਸਾਨ ਭਰਾਵੋ, ਅੱਗੇ ਹੈਗਾ ਆਪਾਂ ਚੰਗੇ ਬੀਜ ਪਾਉਣੇ ਨੇ ਤੇ ਬੀਜ ਦੀ ਜਿਹੜੀ ਮਾਤਰਾ ਉਹ ਤੁਹਾਨੂੰ ਪਤਾ ਹੀ ਵੀ ਦੋ ਪੈਕਟ ਇੱਕ ਕਿੱਲੇ ਵਿੱਚ ਪੈਣੇ ਨੇ, ਭਾਵ ਕਿ 8 ਤੋਂ 9 ਕਿਲੋ ਬੀਜ ਆ ਜਿਹੜਾ ਤੁਹਾਡਾ ਕਿੱਲੇ ਦੇ ਵਿੱਚ ਪਵੇਗਾ। ਇਹ ਮੱਕੀ ਥੋੜ੍ਹੀ ਜਿਹੀ ਸੰਘਣੀ ਬਿਜਾਈ ਕਰ ਲਿਓ। ਜਿਹੜੀ ਮਾਰਚ ਤੇ ਫਰਵਰੀ ਮਹੀਨੇ ਵਾਲੀ ਮੱਕੀ ਹੁੰਦੀ ਆ, ਉਹ ਸਿੱਧੀ ਚੱਲ ਜਾਂਦੀ ਆ। ਅਪ੍ਰੈਲ ਮਹੀਨੇ ਵਾਲੀ ਮੱਕੀ ਥੋੜ੍ਹੀ ਜਿਹੀ ਸੰਘਣੀ ਕਰ ਲਿਓ। ਇੱਥੇ ਤੁਹਾਡਾ ਕਿੱਲੇ ਦੇ ਵਿੱਚ 9 ਕਿਲੋ ਬੀਜ ਪਵੇਗਾ, ਉਹ ਪਹਿਲਾਂ ਜਿਹੜਾ ਕਿ ਮਾਰਚ ਮਹੀਨੇ 8 ਕਿਲੋ ਬੀਜ ਪੈਂਦਾ ਸੀ। ਤੇ ਡੀਏਪੀ ਦੀ ਗੱਲ ਕਰਾਂ, ਦੋ ਬੈਗ ਡੀਏਪੀ ਦੇ ਇਹ ਅਪ੍ਰੈਲ ਵਾਲੀ ਮੱਕੀ ਦੇ ਵਿੱਚ ਪੈਣੇ ਹੀ ਪੈਣੇ ਨੇ। ਤੁਸੀਂ ਇਹ ਅਰੇਂਜਮੈਂਟ ਪਹਿਲਾਂ ਕਰਕੇ ਰੱਖਿਓ, ਦੋ ਬੈਗ ਡੀਏਪੀ, ਠੀਕ ਹੈ ਜੀ। ਜੇ ਡੀਏਪੀ ਨਹੀਂ ਮਿਲ ਰਿਹਾ ਤਾਂ ਬਹੁਤ ਕਿਸਾਨ ਭਰਾ ਕਹਿ ਰਹੇ ਨੇ 12-32-16 ਮਿਲ ਰਿਹਾ ਹਨਾ। 12-32-16 ਦੇ ਢਾਈ ਬੈਗ ਪੈ ਜਾਣਗੇ, ਤਿੰਨ ਬੈਗ ਪੈ ਸਕਦੇ ਨੇ। ਡੀਏਪੀ ਦੇ ਦੋ ਬੈਗ ਪੈਣਗੇ ਹੀ ਪੈਣਗੇ। ਉਹ ਤੁਸੀਂ ਆਪਦੀ ਪਰਸੈਂਟੇਜ ਦੇ ਹਿਸਾਬ ਨਾਲ ਵਾਧਾ ਘਾਟਾ ਦੇਖ ਲਿਓ ਵੀ ਕਿਵੇਂ ਦਾ ਤੁਹਾਨੂੰ ਡੀਏਪੀ ਆ ਜਿਹੜਾ ਮਿਲ ਰਿਹਾ। ਤੇ ਇਹ ਜਿਹੜੀ ਮੱਕੀ ਆ ਤੁਹਾਡੀ ਦੋ ਪਾਣੀਆਂ ਦੇ ਨਾਲ ਹਰੀ ਹੋਵੇਗੀ। ਜਿਵੇਂ ਕਿ ਤੁਸੀਂ 23 ਅਪ੍ਰੈਲ ਨੂੰ ਪਹਿਲਾ ਪਾਣੀ ਲਗਾਤਾ, ਫਿਰ ਤੁਹਾਡੇ ਖੇਤ ਦੇ ਹਿਸਾਬ ਨਾਲ ਤੀਜੇ ਚੌਥੇ ਦਿਨ ਪਾਣੀ ਫੇਰ ਲੱਗ ਜਾਣਾ। ਤੁਹਾਡੀ ਮੱਕੀ ਇਹ 5 ਤੋਂ 7 ਦਿਨਾਂ ਦੇ ਵਿੱਚ ਵਿੱਚ ਹਰੀ ਹੋ ਜਾਵੇਗੀ। ਫਰਵਰੀ ਮਹੀਨੇ ਵਾਲੀ ਮੱਕੀ 10 ਤੋਂ 12 ਦਿਨਾਂ ਬਾਅਦ ਹਰੀ ਹੁੰਦੀ ਆ, ਜਦ ਕਿ ਅਪ੍ਰੈਲ ਮਹੀਨੇ ਵਾਲੀ ਮੱਕੀ 5 ਤੋਂ 7 ਦਿਨਾਂ ਵਿੱਚ। 5 ਦਿਨ ਦਾ ਫਰਕ ਤਾਂ ਇਹੀ ਪੈ ਜਾਂਦਾ। ਤਾਂ ਕਰਕੇ ਜਿਹੜੀ ਕਣਕ ਤੋਂ ਬਾਅਦ ਵਾਲੀ ਮੱਕੀ ਆ ਜਲਦੀ ਤਿਆਰ ਹੋ ਜਾਂਦੀ ਆ, ਦਿਨ ਖੁੱਲ੍ਹੇ ਹੋ ਜਾਂਦੇ ਨੇ, ਦਿਨਾਂ ਦਾ ਸਾਈਜ਼ ਵੱਡਾ ਹੋ ਜਾਂਦਾ। ਤੁਹਾਨੂੰ ਪਤਾ ਹੀ ਆ, ਪਹਿਲਾਂ ਸਿਆਲਾਂ ਦੇ ਵਿੱਚ ਦਿਨ ਛੋਟੇ ਹੁੰਦੇ ਨੇ, ਗਰਮੀਆਂ ਦੇ ਦਿਨ ਵੱਡੇ ਹੋ ਜਾਂਦੇ ਨੇ। ਤਾਂ ਕਰਕੇ ਕਿੱਥੇ ਜਿਹੜੀ ਫਰਵਰੀ ਮਹੀਨੇ ਵਾਲੀ ਮੱਕੀ ਆ, ਉਹ 95 ਦਿਨਾਂ ਤੇ ਅਚਾਰ ਪੈਂਦਾ, ਇਹਦਾ 80 ਦਿਨਾਂ ਤੇ ਅਚਾਰ ਪੈਂਦਾ। ਤੇ ਕੱਖਾਂ ਵਾਲੀ ਸਪਰੇਅ ਲਈ ਕਿਸਾਨ ਭਰਾ ਬਹੁਤ ਪੁੱਛਣਗੇ ਵੀ ਸਾਡੇ ਖੇਤ 'ਚ ਕੱਖ ਹੁੰਦੇ ਨੇ। ਦੋ ਪਾਣੀ ਲੱਗਣ ਤੋਂ ਬਾਅਦ ਤੁਸੀਂ ਕੱਖਾਂ ਵਾਲੀ ਸਪਰੇਅ ਕਰਨੀ ਆ, ਐਂਟਰਾਜਾਈਨ 50% 500 ਗ੍ਰਾਮ ਕਿੱਲੇ ਦੀ, ਠੀਕ ਹੈ ਜੀ। ਜੇਕਰ ਬਹੁਤੇ ਜ਼ਿਆਦਾ ਕੱਖ ਹੁੰਦੇ ਨੇ ਤਾਂ ਤੁਸੀਂ ਲੋਟਸ ਵਗੈਰਾ ਦੀਆਂ ਸਪਰੇਹਾਂ ਕਰ ਸਕਦੇ ਹੋ, ਲੋਟਸ ਪਲੱਸ ਐਂਟਰਾਜਾਈਨ। ਪਰ ਮੈਂ ਤਾਂ ਕਹਾਂਗਾ ਜੇ ਇਕੱਲੇ ਚੌੜੇ ਪੱਤੇ ਵਾਲੇ ਕੱਖ ਨੇ ਤਾਂ ਉਹ ਐਂਟਰਾਜਾਈਨ 50% ਕਰ ਲੈਣੀ ਚਾਹੀਦੀ, ਸਸਤੀ ਜਿਹੀ ਸਪਰੇਅ ਆ। ਤੇ ਇੰਨਾ ਕੁ ਤਾਂ ਮੱਕੀ ਤੇ ਕੱਖ ਵਗੈਰਾ ਤੇ ਖਰਚੇ ਤਾਂ ਹੁੰਦੇ ਹੀ ਨੇ, ਬਿਨਾਂ ਖਰਚਿਆਂ ਤੋਂ ਆਪਾਂ ਕੋਈ ਵੀ ਜਿਹੜੀ ਫਸਲ ਆ ਕਿਸਾਨ ਭਰਾਵੋ ਨਹੀਂ ਕਰ ਸਕਦੇ। ਅੱਗੇ ਆ ਗਈ ਸੁੰਡੀ ਵਾਲੀ ਸਪਰੇਅ। ਉਹ ਤੁਸੀਂ ਦੇਖੋ, ਜਦੋਂ ਤੁਹਾਡੀ ਮੱਕੀ 15 ਕੁ ਦਿਨਾਂ ਦੇ ਆਸ-ਪਾਸ ਹੋ ਗਈ, ਤੁਹਾਡੀ ਮੱਕੀ ਦੇ 4 ਤੋਂ 5 ਪੱਤੇ ਹੋ ਗਏ, 4 ਕੁ ਪੱਤੇ ਹੋ ਗਏ, ਉਦੋਂ ਸੁੰਡੀ ਵਾਲੀ ਸਪਰੇਅ ਕੱਲੇ ਕੱਲੇ ਖੁੱਡ ਤੇ ਕਰਨੀ ਹੈ ਜੀ, ਸਿੰਗਲ ਨਿਊਜ਼ਲ ਦੇ ਨਾਲ, ਠੀਕ ਆ। ਜੇ ਸਿੰਗਲ ਨਿਊਜ਼ਲ ਦੇ ਨਾਲ ਕਰਾਂਗੇ ਤਾਂ ਹੀ ਸੁੰਡੀ ਮਰੇਗੀ। ਤੇ ਸਪਰੇਅ ਕਿਹੜੀ ਕਰਨੀ ਆ, ਕੋਰਾਜਨ ਜਾਂ ਡੈਲੀਗੇਟ? ਮੈਂ ਦੋ ਸਪਰੇਹਾਂ ਹੀ ਤੁਹਾਨੂੰ ਰਿਕਮੈਂਡ ਕਰਾਂਗਾ। ਮਾਰਕੀਟ ਵਿੱਚ ਬਹੁਤ ਕੁਝ ਆਉਂਦਾ, ਦੁਕਾਨਦਾਰ ਪਹਿਲਾਂ ਹੀ ਕਹਿਣ ਲੱਗ ਜਾਂਦੇ ਨੇ, ਬਾਈ ਜੀ ਇੰਨੀ ਮਹਿੰਗੀ ਸਪਰੇਅ ਡੈਲੀਗੇਟ ਹੁਣੇ ਕਰਤੀ, ਅੱਗੇ ਜਾ ਕੇ ਕਿਹੜੀਆਂ ਕਰਾਂਗੇ, ਫੇਰ ਤਾਂ ਕੋਈ ਸਪਰੇਅ ਨੇ ਕੰਮ ਹੀ ਨਹੀਂ ਕਰਨਾ। ਮੈਂ ਉਹ ਦੁਕਾਨਦਾਰਾਂ ਨੂੰ ਅਪੀਲ ਕਰਦਾ ਵੀ ਪਹਿਲਾਂ ਹੀ ਭਾਈ ਚੰਗੀ ਸਪਰੇਅ ਦੇ ਦਿਓ, ਜਿਹੜੀਆਂ ਹਲਕੀਆਂ ਸਪਰੇਹਾਂ ਨੇ ਉਹ ਨਾ ਕਰਿਓ। ਉਦੋਂ ਮਈ ਦੇ ਮਹੀਨੇ ਜਾ ਕੇ ਉਹ ਇੰਨੇ ਟੈਂਪਰੇਚਰ ਤੇ ਕੰਮ ਨਹੀਂ ਕਰਦੀਆਂ, ਹਾਈ ਟੈਂਪਰੇਚਰ ਤੇ ਸਪਰੇਹਾਂ ਕੰਮ ਕਰਦੀਆਂ ਨੇ। ਡੈਲੀਗੇਟ ਜਾਂ ਫਿਰ ਕੋਰਾਜਨ ਦੀ ਤੁਸੀਂ ਕਾਪੀ ਲੈ ਸਕਦੇ ਹੋ, ਸਸਤੇ ਰੇਟਾਂ ਦੇ ਵਿੱਚ ਮਿਲ ਜਾਂਦੀ ਆ ਦੁਕਾਨਦਾਰ ਦੇ ਵਿਸ਼ਵਾਸ ਤੇ, ਉਹ ਕਰਿਓ, ਕੱਲੇ ਕੱਲੇ ਖੁੱਡ ਤੇ ਕਰਿਓ। ਤੁਹਾਡਾ ਸਪਰੇਅ ਤੇ ਖਰਚ ਤਾਂ ਜ਼ਰੂਰ ਹੋਵੇਗਾ, ਪਰ ਤੁਹਾਨੂੰ ਸੁੰਡੀ ਦਾ ਕੋਈ ਵੀ ਸਮੱਸਿਆ ਫਿਰ ਨਹੀਂ ਆਵੇਗੀ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਯੂਰੀਏ ਦੀ ਗੱਲ ਆ ਗਈ ਤਾਂ ਯੂਰੀਆ ਜਿਹੜਾ ਤੁਸੀਂ ਚੌਥੇ ਪਾਣੀ ਦੇ ਨਾਲ ਸ਼ੁਰੂ ਕਰਨਾ। ਤਿੰਨ ਪਾਣੀ ਤੁਹਾਡੇ ਮੱਕੀ ਨੂੰ ਲੱਗ ਗਏ, ਤੁਹਾਡੀ ਮੱਕੀ 12-13 ਦਿਨਾਂ ਦੀ ਹੋਊਗੀ, 12-13 ਦਿਨਾਂ 'ਚ ਤਿੰਨ ਪਾਣੀ ਲੱਗ ਜਾਣੇ ਨੇ। ਤੇ ਜਿਹੜਾ ਤੁਸੀਂ ਚੌਥਾ ਪਾਣੀ ਲਗਾਉਣਾ, ਫਿਰ ਤੁਸੀਂ ਨੇ ਉਹਦੇ ਵਿੱਚ ਯੂਰੀਆ ਘੋਲ ਕੇ ਪਾਉਣਾ। ਕਿਸਾਨ ਭਰਾਵੋ, ਇਹ ਮੱਕੀ ਦੇ ਵਿੱਚ ਛਿੱਟੇ ਦਾ ਯੂਰੀਆ ਨਾ ਲਗਾਇਓ। ਜਦੋਂ ਤੁਸੀਂ ਛਿੱਟੇ ਦਾ ਯੂਰੀਆ ਲਗਾਓਗੇ, ਨਾਲ ਦੀ ਨਾਲ ਮੱਕੀ ਦੀ ਗੋਭ ਦੇ ਵਿੱਚ ਯੂਰੀਆ ਡਿੱਗ ਜਾਣਾ, ਜਿਸ ਕਰਕੇ ਮੱਕੀ ਨੂੰ ਸੁੰਡੀ ਦੀ ਸਮੱਸਿਆ ਸ਼ੁਰੂ ਹੋ ਜਾਣੀ ਆ ਤੇ ਮੱਕੀ ਦੇ ਪੱਤੇ ਉੱਪਰੋਂ ਫੁੱਕਣ ਜਿਹੇ ਲੱਗ ਜਾਂਦੇ ਨੇ। ਪਾਣੀ ਦੇ ਵਿੱਚ ਘੋਲ ਕੇ ਯੂਰੀਆ ਲਗਾਇਆ ਜਾਵੇ, ਜਿਵੇਂ ਕਿ ਮੈਂ ਦੱਸਦਾ ਉਹਨਾਂ ਵੀ ਖਾਲੇ ਦੇ ਵਿੱਚ ਥੈਲਾ ਸੁੱਟ ਦਿਓ, ਉਹਦੇ ਵਿੱਚ ਦੋ ਤਿੰਨ ਸੁਰਾਖ ਕਰ ਦਿਓ, ਸਰੀਆ ਮਾਰ ਕੇ ਛੋਟੇ ਛੋਟੀਆਂ ਮੂਰੀਆਂ ਕਰ ਦਿਓ, ਯੂਰੀਆ ਖੁਰ ਖੁਰ ਕੇ ਜਾਵੇਗਾ। ਜਾਂ ਫਿਰ ਆਪਣੇ ਜਿਹੜਾ ਮੋਟਰ ਦੇ ਉੱਪਰ ਚੁਬੱਚਾ ਬਣਿਆ ਹੁੰਦਾ, ਉਹਦੇ ਤੇ ਇੱਕ ਪਾਣੀ ਵਾਲੀ ਟੈਂਕੀ ਲਿਆ ਕੇ ਰੱਖ ਲਓ, ਉਹਦੇ ਵਿੱਚ ਯੂਰੀਆ ਭਰ ਲਓ, ਘੋਲ ਲਓ ਅਤੇ ਉਹਦੀ ਟੂਟੀ ਖੋਲ੍ਹ ਦਿਓ ਥੋੜ੍ਹੀ ਜਿਹੀ। ਅਕਸਰ ਤੁਸੀਂ ਨੇ YouTube ਦੇ ਉੱਪਰ ਇਦਾਂ ਦੀਆਂ ਵੀਡੀਓ ਦੇਖੀਆਂ ਹੋਣਗੀਆਂ। ਇਦਾਂ ਪਾਣੀ ਰਾਹੀਂ ਘੋਲ ਕੇ ਯੂਰੀਆ ਲਗਾਓ ਮੱਕੀ ਨੂੰ, ਛਿੱਟੇ ਦਾ ਦੇਣ ਦੀ ਭੋਰਾ ਵੀ ਜ਼ਰੂਰਤ ਨਹੀਂ, ਛਾਵੇਂ ਬੈਠ ਕੇ ਲਗਾਓ ਤੇ ਤੁਹਾਡੀ ਮੱਕੀ ਦਾ ਬੇੜਾ ਪਾਰ ਹੋ ਜਾਵੇਗਾ। ਤੇ ਯੂਰੀਏ ਜਿਹੜੇ ਨੇ 30 ਦਿਨ ਦੇ ਅੰਦਰ ਅੰਦਰ ਕਿਸਾਨ ਭਰਾਵੋ ਪੂਰੇ ਕਰ ਦਿਓ। ਜੇਕਰ ਤੁਸੀਂ ਯੂਰੀਆ ਲੇਟ ਲੈ ਕੇ ਜਾਵੋਗੇ, ਤੁਹਾਨੂੰ ਪਤਾ ਹੀ ਹੈ ਜੇ ਆਪਾਂ ਫਸਲਾਂ ਨੂੰ ਯੂਰੀਆ ਲੇਟ ਲੈ ਜਾਂਦੇ ਆ ਤਾਂ ਨਸਾਰਾ ਜਿਹੜਾ ਲੇਟ ਹੋ ਜਾਂਦਾ। ਜੇ ਨਸਾਰਾ ਲੇਟ ਹੋ ਗਿਆ, ਤੁਹਾਡਾ ਜਿਹੜੇ ਮੱਕੀ ਦਾ ਅਚਾਰ 80 ਦਿਨ ਤੇ ਜਾਣਾ, ਉਹ ਆਪੇ 85 ਦਿਨ ਤੇ ਹੋ ਜਾਵੇਗਾ। ਇਸ ਲਈ ਯੂਰੀਆ 30 ਦਿਨ ਦੇ ਅੰਦਰ ਅੰਦਰ ਪੂਰਾ ਕਰ ਦਿਓ। 12 ਕੁ ਦਿਨ ਤੋਂ ਸ਼ੁਰੂ ਕਰਨਾ, ਜਦੋਂ ਹੋ ਗਈ ਤੁਹਾਡੀ ਮੱਕੀ 12 ਦਿਨ ਤੋਂ ਲੈ ਕੇ 30 ਦਿਨ ਦੇ ਅੰਦਰ ਅੰਦਰ ਯੂਰੀਆ ਲਗਾ ਦਿਓ। ਦੋ ਥੈਲੇ ਪਾ ਲਓ, ਤਿੰਨ ਥੈਲੇ ਪਾ ਲਓ, ਚਾਰ ਥੈਲੇ ਪਾ ਲਓ, ਤੁਹਾਡੇ ਖੇਤ ਤੇ ਡਿਪੈਂਡ ਆ। ਜੇ ਤੁਹਾਡੇ ਖੇਤ ਹਲਕੇ ਨੇ ਤਾਂ ਯੂਰੀਆ ਜ਼ਿਆਦਾ ਲਗਾਉਣਾ ਪੈਣਾ, ਜੇ ਤਕੜੇ ਨੇ ਘੱਟ ਨਾਲ ਸਰ ਜਾਣਾ ਆ। ਅੱਗੇ ਤੁਸੀਂ ਇੱਕ ਦਲਾਲ ਘੋਲ ਦੀ ਸਪਰੇਅ ਕਰ ਸਕਦੇ ਹੋ। ਦਲਾਲ ਘੋਲ ਦੇ ਵਿੱਚ ਉਹੀ ਆ ਜਾਂਦਾ 2 ਕਿਲੋ ਯੂਰੀਆ, 2 ਕਿਲੋ DAP, ਦੋਹਾਂ ਦਾ ਅਲੱਗ-ਅਲੱਗ ਘੋਲ ਬਣਾ ਕੇ ਪੰਪ 'ਚ ਇਕੱਠੇ ਕਰ ਲੈਣਾ, ਉਹਦੀ ਸਪਰੇਅ ਕਰਨੀ ਹੈ। ਤੇ ਇੱਕ ਗੱਲ ਹੋਰ ਕਿਸਾਨ ਭਰਾਵੋ, ਜਦੋਂ ਵੀ ਮੱਕੀ ਦੇ ਉੱਪਰ ਸਪਰੇਅ ਕਰਨੀ ਆ, ਜਾਂ ਤਾਂ ਸਵੇਰੇ ਕਰਨੀ ਆ, ਸਵੇਰੇ 8 ਵਜੇ ਤੋਂ ਪਹਿਲਾਂ ਪਹਿਲਾਂ, ਜਾਂ ਫਿਰ ਸ਼ਾਮ ਨੂੰ ਕਰਨੀ ਆ 5 ਵਜੇ ਤੋਂ ਲੈ ਕੇ 7 ਵਜੇ ਦੇ ਵਿੱਚ ਵਿੱਚ। ਜੇਕਰ ਤੁਸੀਂ ਦੁਪਹਿਰੇ ਸਪਰੇਅ ਕਰੋਗੇ, ਸਪਰੇਅ ਤੁਹਾਡੀ 40% ਹੀ ਕੰਮ ਕਰੇਗੀ, 60% ਸਪਰੇਅ ਨੇ ਕੰਮ ਨਹੀਂ ਕਰਨਾ, ਤੁਹਾਡੇ ਪੈਸੇ ਲੱਗੇ ਸਪਰੇਅ ਤੇ ਵੇਸਟ ਕਿਸਾਨ ਭਰਾਵੋ ਜਾਣਗੇ। ਤੇ ਖੇਤ ਦੇ ਅਨੁਸਾਰ ਤੁਸੀਂ ਆਪਣੇ ਖੇਤ ਦੇ ਵਿੱਚ NPK ਦੀਆਂ ਸਪਰੇਹਾਂ ਵੀ ਕਰ ਸਕਦੇ ਹੋ, ਦਲਾਲ ਘੋਲ ਕਰ ਸਕਦੇ ਹੋ, ਹੁਮਿਕ ਐਸਿਡ ਹੈ ਆਉਂਦੇ ਨੇ ਹਨਾ, ਜੈਲਬਰਿਕ ਐਸਿਡ ਆਉਂਦੇ ਨੇ, ਉਹਨਾਂ ਦੀਆਂ ਸਪਰੇਹਾਂ ਵੀ ਕਰ ਸਕਦੇ ਹੋ। ਉਹ ਸਮੇਂ-ਸਮੇਂ ਅੱਗੇ ਜਾ ਕੇ ਆਪਾਂ ਤੁਹਾਨੂੰ ਵੀਡੀਓ ਦੇ ਰਾਹੀਂ ਦੱਸਦੇ ਰਹਾਂਗੇ ਕਿਸਾਨ ਭਰਾਵੋ। ਜਦੋਂ ਤੁਹਾਡੀ ਮੱਕੀ 40 ਦਿਨ ਦੀ ਹੋਊਗੀ, 40 ਦਿਨ ਦੀ ਮੱਕੀ ਦੇ ਉੱਪਰ ਤੁਸੀਂ ਇੱਕ ਡੈਲੀਗੇਟ ਦੀ ਸਪਰੇਅ ਦੁਬਾਰੇ ਫੇਰ ਕਰਨੀ ਆ। ਸੁੰਡੀ ਭਾਵੇਂ ਹੈਗੀ ਆ ਚਾਹੇ ਨਹੀਂ ਹੈਗੀ, 40 ਦਿਨ ਦੀ ਮੱਕੀ ਤੇ ਡੈਲੀਗੇਟ ਦੀ ਸਪਰੇਅ ਕਰ ਦਿਓ, ਉਹਦੇ ਨਾਲ ਤੁਹਾਡੀ ਮੱਕੀ ਸੁੰਡੀ ਤੋਂ ਸੁਰੱਖਿਆ ਹੋ ਜਾਵੇਗੀ। 40 ਦਿਨ ਦੀ ਮੱਕੀ ਜਦੋਂ ਤੁਹਾਡੀ ਹੋਊਗੀ, ਭਾਵ ਕਿ ਤੁਹਾਡੀ ਇੱਥੇ ਛਾਤੀ ਤੱਕ ਹੋ ਜਾਣੀ ਆ, ਉਦੋਂ ਲਾਸਟ ਸਪਰੇਅ ਹੋਵੇਗੀ। 40 ਤੋਂ 45 ਦਿਨ ਕਰ ਲਓ, ਚਾਹੇ 40 ਦਿਨ ਦੀ ਕਰ ਲਓ, ਲਾਸਟ ਸਪਰੇਅ ਹੋਵੇਗੀ, ਫਿਰ ਨਿਊਜ਼ਲ ਵੀ ਨਹੀਂ ਚੱਲਣੀ। ਉਹਦੇ ਵਿੱਚ ਤੁਸੀਂ ਡੈਲੀਗੇਟ ਸੁੰਡੀ ਵਾਲੀ ਤੇ ਨਾਲ NPK ਪਾ ਸਕਦੇ ਹੋ 5-55-17, NPK ਵੀ ਕਿਸਾਨ ਭਰਾਵੋ ਜ਼ਰੂਰ ਪਾ ਲਿਓ। ਤੇ ਪਾਣੀ ਆ ਜਿਹੜਾ ਲੋੜ ਅਨੁਸਾਰ ਮੱਕੀ ਨੂੰ ਲਗਾਉਂਦੇ ਰਹਿਣਾ ਆ, ਨਾਲ ਨਹਿਰੀ ਪਾਣੀ ਲੱਗਦਾ ਤਾਂ ਬਹੁਤ ਚੰਗਾ ਆ। ਤੇ ਉਹ ਉੱਦਾਂ ਦਾ ਹੀ ਤੁਸੀਂ ਟਾਈਮ ਟੇਬਲ ਬਣਾ ਕੇ ਰੱਖਿਓ ਵੀ ਪਾਣੀ ਚੌਥੇ ਪੰਜਵੇਂ ਦਿਨ ਆ ਜਿਹੜਾ ਮੱਕੀ ਨੂੰ ਜ਼ਰੂਰ ਲੱਗਦਾ ਰਹੇ, ਕਿਤੇ ਮੱਕੀ ਦੀਆਂ ਬੱਤੀਆਂ ਜਾਂ ਪੀਪਣੀਆਂ ਬਣ ਜਾਣ। ਤੇ ਤੁਸੀਂ ਉਹ ਮੱਕੀ ਨੂੰ ਛੱਡ ਕੇ ਕਿਤੇ ਪਹਾੜਾਂ ਦੇ ਵਿੱਚ ਘੁੰਮਣ ਨਹੀਂ ਜਾ ਸਕਦੇ। ਜਿਹਨੇ ਅਚਾਰੀ ਮੱਕੀ ਬੀਜੀ ਆ, ਉਹਨੂੰ ਚੌਥੇ ਦਿਨ ਮੱਕੀ ਦੇ ਲਈ ਗੇੜਾ ਮਾਰਨਾ ਹੀ ਪੈਣਾ। ਮੱਕੀ ਨੇ ਤੁਹਾਡੇ ਕੋਲ ਨਹੀਂ ਚੱਲ ਕੇ ਆਉਣਾ ਘਰੇ, ਤੁਸੀਂ ਘਰੋਂ ਨਿਕਲਣਾ ਤੇ ਖੇਤ ਜਾ ਕੇ ਗੇੜਾ ਮਾਰਨਾ ਹੀ ਮਾਰਨਾ ਕਿਸਾਨ ਭਰਾਵੋ ਚੌਥੇ ਦਿਨ। ਤੇ ਕਿਸਾਨ ਭਰਾਵੋ ਫਿਰ ਇਸੇ ਤਰ੍ਹਾਂ ਬਸ ਤੁਸੀਂ ਮੱਕੀ ਨੂੰ 40 ਦਿਨਾਂ ਤੇ ਲਾਸਟ ਸਪਰੇਅ ਕਰਕੇ ਤੇ 80-82 ਦਿਨ ਦੀ ਜਦੋਂ ਤੁਹਾਡੀ ਮੱਕੀ ਹੋ ਗਈ, ਤੁਸੀਂ ਉਹਦਾ ਵੱਢ ਕੇ ਅਚਾਰ ਪਾ ਸਕਦੇ ਹੋ। ਆਰਾਮ ਦੇ ਨਾਲ ਅਚਾਰ ਪੈ ਜਾਵੇਗਾ, ਕੋਈ ਸਮੱਸਿਆ ਨਹੀਂ ਆਵੇਗੀ। ਤੇ 80-82 ਦਿਨਾਂ ਤੋਂ ਬਾਅਦ ਤੁਹਾਡੀ ਉਹੀ ਤਰੀਕ ਬਣਦੀ ਆ 12-13 ਜੁਲਾਈ ਜਾਂ 15 ਜੁਲਾਈ ਤੇ 20 ਜੁਲਾਈ ਤੱਕ ਕਦੋਂ ਮਰਜ਼ੀ PR 126 ਝੋਨਾ, 1509 ਝੋਨਾ ਤੇ ਹੋਰ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਕਿਵੇਂ ਮਰਜ਼ੀ ਲਗਾ ਦਿਓ, ਤੁਹਾਡਾ ਵਧੀਆ ਝੋਨਾ 32-33 ਕੁਇੰਟਲ ਦਾ ਨਿਕਲ ਆਵੇਗਾ। ਜੇਕਰ ਕਿਸਾਨ ਭਰਾਵੋ ਤੁਸੀਂ ਘੱਟ ਸਮੇਂ ਵਾਲੀ ਵੈਰਾਈਟੀ ਲਗਾਉਣੀ ਆ ਤਾਂ ਹੀ ਮੱਕੀ ਦੇ ਅਚਾਰ ਨਾਲ ਪੰਗਾ ਲਿਓ, ਨਹੀਂ ਅਦਰਵਾਈਜ਼ ਪੂਸਾ 44 ਹੈਗੀਆਂ ਨੇ ਲੰਬੇ ਸਮੇਂ ਵਾਲੀਆਂ ਵੈਰਾਈਟੀਆਂ ਹਨਾ। ਐਤਕੀਂ ਤਾਂ ਤੁਹਾਨੂੰ ਸਮਾਂ ਵੀ ਵੱਧ ਮਿਲ ਗਿਆ, ਪੰਜਾਬ ਸਰਕਾਰ ਨੇ 1 ਜੂਨ ਤੋਂ ਕਰਤਾ, ਭਾਵ ਕਿ 10 ਕੁ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਵੇਗਾ। ਤਾਂ ਤੁਸੀਂ ਪਹਿਲਾਂ ਝੋਨਾ ਲਗਾ ਕੇ ਆਰਾਮ ਦੇ ਨਾਲ ਬੈਠ ਵੀ ਸਕਦੇ ਹੋ, ਅਚਾਰ ਵਾਲੀ ਮੱਕੀ ਦੇ ਨਾਲ ਪੰਗਾ ਲੈਣ ਦੀ ਲੋੜ ਨਹੀਂ ਹੈਗੀ। ਪਰ ਜੇਕਰ ਤੁਸੀਂ ਡੇਅਰੀ ਫਾਰਮਿੰਗ ਦਾ ਕੰਮ ਚੰਗੇ ਪੱਧਰ ਤੇ ਕਰਦੇ ਹੋ ਤਾਂ ਤੁਸੀਂ ਜ਼ਰੂਰ 4-5 ਕਿੱਲੇ ਜਿਹੜੇ ਅਚਾਰੀ ਮੱਕੀ ਦੇ ਬਿਜਾਈ ਕਰ ਸਕਦੇ ਹੋ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਿਓ ਫੋਲੋ, ਤੇ ਹੋਰ ਮੱਕੀ ਨਾਲ ਸੰਬੰਧਿਤ ਪਿਛਲੇ ਸਾਲ ਦੀਆਂ ਵੀਡੀਓ ਵੀ ਪਈਆਂ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਕਮੈਂਟ ਬਾਕਸ ਦੇ ਵਿੱਚ ਜੇਕਰ ਕੋਈ ਤੁਹਾਨੂੰ ਸਮੱਸਿਆ ਆ ਰਹੀ ਹੈ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਾਂ ਜ਼ਰੂਰ ਰਿਪਲਾਈ ਆ ਜਿਹੜੇ ਕਿਸਾਨ ਭਰਾਵੋ ਦਿੰਦੇ ਰਹਾਂਗੇ। ਵੀਡੀਓ ਦੇਖਣ ਲਈ ਧੰਨਵਾਦ, ਅੱਗੇ ਹੋਰਾਂ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।